ਜਿਹੜੇ ਕਿਸੇ ਵੇਲੇ ਜਾਨੀ ਦੋਸਤ ਸੀ, ਇੱਕ ਦੂਸਰੇ ਦੇ ਲਈ ਜਾਨਾਂ ਵਾਰਨ ਨੂੰ ਤਿਆਰ ਸੀ, ਅੱਜ ਉਹੀ ਦੋਸਤ ਇੱਕ ਦੂਸਰੇ ਦੇ ਜਾਨੀ ਦੁਸ਼ਮਣ ਹੋ ਗਏ। ਉਹੀ ਦੋਸਤ ਜਿਨ੍ਹਾਂ ਨੇ ਰਲ ਕੇ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ, ਇੱਥੋਂ ਤੱਕ ਕਿ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਵੀ ਕਰਵਾਇਆ, ਅੱਜ ਉਹੀ ਦੋਸਤ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋ ਗਏ ਨੇ। ਗੱਲ ਇੱਥੇ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੀ ਹੋ ਰਹੀ ਆ। ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਵਿਚਕਾਰ ਪਿਛਲੇ ਕਈ ਮਹੀਨਿਆਂ ਤੋਂ ਕਾਫੀ ਚੀਜ਼ਾਂ ਚੱਲ ਰਹੀਆਂ ਸੀ, ਕਾਫੀ ਦਰਾਰਾਂ ਦੋਨਾਂ ਦੇ ਵਿਚਕਾਰ ਆ ਰਹੀਆਂ ਸੀ ਤੇ ਇਸੇ ਦਾ ਨਤੀਜਾ ਇਹ ਹੋਇਆ ਕਿ ਆਖਿਰਕਾਰ ਦੋਨੋਂ ਵੱਖਰੇ ਵੱਖਰੇ ਗਰੁੱਪ ਬਣਾ ਕੇ ਜਾਂ ਗੁੱਟ ਬਣਾ ਕੇ ਚੱਲਣ ਲੱਗ ਪਏ। ਪਰ ਜਿਹੜੀ ਵਿਚਲੀ ਦਰਾਰ ਸੀ, ਜਿਹੜੀ ਵਿਚਲੀ ਖਟਾਸ ਸੀ, ਉਹ ਇੰਨੀ ਵੱਧ ਗਈ ਕਿ ਇੱਕ ਦੂਸਰੇ ਦੇ ਸਾਥੀਆਂ ਨੂੰ ਜਾਂ ਇੱਕ ਦੂਸਰੇ ਦੇ ਗਰੁੱਪ ਦੇ ਮੈਂਬਰਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਤੁਹਾਨੂੰ ਯਾਦ ਹੋਣਾ ਕਿ ਬੀਤੇ ਦਿਨੀ ਦੇਰ ਸ਼ਾਮ ਤਕਰੀਬਨ ਸੱਤ ਕੁ ਵਜੇ ਚੰਡੀਗੜ੍ਹ ਦੇ ਵਿੱਚ ਇੰਦਰਪ੍ਰੀਤ ਸਿੰਘ ਪੈਰੀ ਨਾਂ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸ ਦੀ ਕਾਰ ਦੇ ਵਿੱਚ ਹੀ ਉਸ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੇ ਕਰੀਬੀ ਆਰਜੂ ਬਿਸ਼ਨੋਈ ਤੇ ਹੈਰੀ ਬਾਕਸਰ ਦੇ ਵੱਲੋਂ ਇੱਕ ਪੋਸਟ ਪਾ ਕੇ ਇਹ ਕਲੇਮ ਕੀਤਾ ਜਾਂਦਾ ਹੈ ਕਿ ਪੈਰੀ ਨੂੰ ਅਸੀਂ ਮਾਰਿਆ, ਪੈਰੀ ਨੂੰ ਅਸੀਂ ਮਰਵਾਇਆ। ਪੈਰੀ ਦੇ ਹੋਏ ਇਸ ਕਤਲ ਤੋਂ ਬਾਅਦ ਆਖਿਰਕਾਰ ਐਂਟਰੀ ਹੁੰਦੀ ਹੈ ਗੋਲਡੀ ਬਰਾੜ ਦੀ। ਗੋਲਡੀ ਬਰਾੜ ਅੱਜ ਇੱਕ ਆਡੀਓ ਜਾਰੀ ਕਰਕੇ ਇਸ ਦਾ ਕਸੂਰਵਾਰ ਸਿੱਧਾ ਲਾਰੈਂਸ ਬਿਸ਼ਨੋਈ ਨੂੰ ਦੱਸਦਾ ਹੈ ਤੇ ਕਾਫੀ ਜ਼ਿਆਦਾ ਬੁਰਾ ਭਲਾ ਲਾਰੈਂਸ ਬਿਸ਼ਨੋਈ ਨੂੰ ਗੋਲਡੀ ਬਰਾੜ ਆਪਣੀ ਇਸ ਰਿਕਾਰਡ ਕੀਤੀ ਗਈ ਆਡੀਓ ਦੇ ਵਿੱਚ ਸੁਣਾ ਦਿੰਦਾ ਹੈ। ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਨੂੰ ਕਹਿੰਦਾ ਕਿ ਇਹ ਤੂੰ ਯਾਰ ਮਾਰ ਕੀਤੀ ਹੈ, ਧੋਖੇ ਦੇ ਨਾਲ ਤੂੰ ਯਾਰ ਨੂੰ ਪਹਿਲਾਂ ਬੁਲਾਇਆ, ਫਿਰ ਉਸ ਦਾ ਕਤਲ ਕਰਵਾ ਦਿੱਤਾ। ਗੋਲਡੀ ਬਰਾੜ ਬਹੁਤ ਸਾਰੇ ਤਾਨੇ ਮਿਹਣੇ ਵੀ ਮਾਰਦਾ ਹੈ। ਗੋਲਡੀ ਬਰਾੜ ਇਹ ਵੀ ਕਹਿੰਦਾ ਲਾਰੈਂਸ ਬਿਸ਼ਨੋਈ ਨੂੰ ਕਿ ਇਹ ਉਹੀ ਪੈਰੀ ਸੀ ਜਿਸ ਦੇ ਮਾਤਾ-ਪਿਤਾ ਨੇ ਤੇਰਾ ਉਸ ਵੇਲੇ ਖਿਆਲ ਰੱਖਿਆ ਜਦੋਂ ਤੁਹਾਨੂੰ ਕੋਈ ਵੀ ਪੁੱਛਦਾ ਨਹੀਂ ਸੀ, ਜਦੋਂ ਕੋਈ ਵੀ ਤੁਹਾਨੂੰ ਆਪਣੇ ਘਰ ਦੇ ਵਿੱਚ ਵਾੜਨ ਤੋਂ ਡਰਦਾ ਸੀ। ਤੇ ਇਹ ਉਹ ਸਮਾਂ ਸੀ ਜਦੋਂ ਲਾਰੈਂਸ ਬਿਸ਼ਨੋਈ ਪੇਸ਼ੀ ਤੇ ਜਾਂਦਾ ਸੀ ਤੇ ਪੈਰੀ ਦੀ ਮਾਤਾ ਘਰੋਂ ਰੋਟੀਆਂ ਬਣਾ ਕੇ ਲਾਰੈਂਸ ਬਿਸ਼ਨੋਈ ਉਹਨਾਂ ਨੂੰ ਖਵਾਉਣ ਜਾਂਦੇ ਸੀ। ਇਹ ਸਾਰੀਆਂ ਗੱਲਾਂ ਦਾ ਜ਼ਿਕਰ ਗੋਲਡੀ ਬਰਾੜ ਆਪਣੀ ਇਸ ਆਡੀਓ ਦੇ ਵਿੱਚ ਕਰਦਾ ਹੈ। ਪਰ ਗੱਲ ਤੇ ਵੱਡਾ ਸਵਾਲ ਇਹ ਹੈ ਕਿ ਆਖਿਰਕਾਰ ਇੰਦਰਪ੍ਰੀਤ ਜਿਹੜਾ ਪੈਰੀ ਸੀ, ਮੰਨਿਆ ਕਿ ਉਹ ਇਸ ਵੇਲੇ ਗੋਲਡੀ ਬਰਾੜ ਦੇ ਬਹੁਤ ਨੇੜੇ ਸੀ, ਪਰ ਉਸ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਦਾ ਉਹ ਪੱਕਾ ਸਾਥੀ ਸੀ। ਸਾਲ ਦੋ ਹਜ਼ਾਰ ਦਸ ਦੋ ਹਜ਼ਾਰ ਦਸ ਐਸਾ ਸਾਲ ਸੀ ਜਦੋਂ ਇੰਦਰਪ੍ਰੀਤ ਪੈਰੀ ਤੇ ਲਾਰੈਂਸ ਬਿਸ਼ਨੋਈ ਨੇ ਚੰਡੀਗੜ੍ਹ ਦੇ ਡੀਏਵੀ ਕਾਲਜ ਦੇ ਵਿੱਚ ਇਕੱਠੇ ਐਡਮਿਸ਼ਨ ਲਈ, ਇਕੱਠੇ ਰਹਿੰਦੇ, ਇਕੱਠੇ ਖਾਂਦੇ ਪੀਂਦੇ, ਕਿਤੇ ਵੀ ਜਾਣਾ ਤਾਂ ਇਕੱਠੇ ਜਾਂਦੇ। ਬਹੁਤ ਸਾਰੀਆਂ ਤਸਵੀਰਾਂ ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ ਇੰਦਰਪ੍ਰੀਤ ਪੈਰੀ ਤੇ ਲਾਰੈਂਸ ਬਿਸ਼ਨੋਈ ਦੀਆਂ ਇਕੱਠੀਆਂ ਦੇਖੀਆਂ ਜਾ ਸਕਦੀਆਂ ਨੇ। ਇੱਕ ਭਰਾਵਾਂ ਵਰਗਾ ਪਿਆਰ ਦੋਨਾਂ ਦੇ ਵਿਚਕਾਰ ਸੀ। ਇਸੇ ਕਰਕੇ ਗੋਲਡੀ ਬਰਾੜ ਨੂੰ ਗੁੱਸਾ ਆਇਆ, ਇਸੇ ਕਰਕੇ ਗੋਲਡੀ ਬਰਾੜ ਕਹਿ ਰਿਹਾ ਕਿ ਲਾਰੈਂਸ ਬਿਸ਼ਨੋਈ ਦਾ ਖੂਨ ਹੈ ਜਿਹੜਾ ਉਹ ਚਿੱਟਾ ਹੋ ਗਿਆ। ਇਸੇ ਕਰਕੇ ਲਾਰੈਂਸ ਬਿਸ਼ਨੋਈ ਦੇ ਉੱਤੇ ਗੋਲਡੀ ਬਰਾੜ ਇਹ ਇਲਜ਼ਾਮ ਲਗਾ ਰਿਹਾ ਕਿ ਤੁਸੀਂ ਯਾਰ ਮਾਰ ਕੀਤੀ ਆ, ਇਹਦਾ ਇਲਜ਼ਾਮ ਤੈਨੂੰ ਭੁਗਤਣਾ ਪਊਗਾ। ਯਾਨੀ ਸਿੱਧੇ ਤੌਰ ਤੇ ਹੁਣ ਜਿਹੜੇ ਇਕੱਠੇ ਸੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਵੇਲੇ, ਜਿਨ੍ਹਾਂ ਨੇ ਇੰਨੀ ਵੱਡੀ ਪਲੈਨਿੰਗ ਕੀਤੀ ਸਿੱਧੂ ਮੂਸੇਵਾਲੇ ਨੂੰ ਮਰਾਉਣ ਦੇ ਲਈ, ਹੁਣ ਉਹੀ ਦੋ ਵੱਡੇ ਗੈਂਗਸਟਰ ਜਿਹੜੇ ਨਾਮ ਨੇ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ, ਇੱਕ ਦੂਸਰੇ ਦੇ ਇਸ ਵੇਲੇ ਆਮੋ ਸਾਹਮਣੇ ਨੇ ਤੇ ਇੱਕ ਦੂਸਰੇ ਦੇ ਬੰਦਿਆਂ ਨੂੰ ਇਸੇ ਤਰੀਕੇ ਦੇ ਨਾਲ ਮਾਰ ਰਹੇ ਨੇ। ਹੁਣ ਇੰਦਰਪ੍ਰੀਤ ਪੈਰੀ ਦਾ ਕਤਲ ਕਿਉਂ ਕੀਤਾ, ਤਾਂ ਇਸ ਦੀ ਵੀ ਇੱਕ ਵਜ੍ਹਾ। ਲਾਰੈਂਸ ਗਰੁੱਪ ਇਹ ਕਹਿ ਰਿਹਾ ਕਿ ਦੋ ਕੁ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਦੁਬਈ ਦੇ ਵਿੱਚ ਉਹਨਾਂ ਦੇ ਇੱਕ ਸਾਥੀ ਸੀਪਾ ਨਾਂ ਦੇ ਸਾਥੀ ਦਾ ਕਤਲ ਕਰ ਦਿੱਤਾ ਗਿਆ ਸੀ। ਸੀਪਾ ਦੁਬਈ ਦੇ ਵਿੱਚ ਰਹਿੰਦਾ ਸੀ, ਉੱਥੇ ਬਹੁਤ ਸਾਰੀਆਂ ਮੀਟਿੰਗਾਂ ਕਰਦਾ ਸੀ। ਲਾਰੈਂਸ ਬਿਸ਼ਨੋਈ ਦੇ ਕੰਮਾਂ ਦੇ ਨਾਲ ਉਹ ਸੰਬੰਧਿਤ ਮੀਟਿੰਗਾਂ ਦੱਸੀਆਂ ਜਾਂਦੀਆਂ ਨੇ। ਤੇ ਗੋਲਡੀ ਬਰਾੜ ਨੇ ਕਿਹਾ ਕਿ ਸੀਪੇ ਨੂੰ ਅਸੀਂ ਮਾਰਿਆ ਸੀ, ਤੇ ਗੋਲਡੀ ਬਰਾੜ ਨੇ ਇਹ ਵੀ ਕਿਹਾ ਕਿ ਸੀਪੇ ਨੂੰ ਮਾਰਨ ਦੀ ਵਜ੍ਹਾ ਸੀ, ਸੀਪਾ ਕੋਈ ਸਾਫ਼ ਸੁਥਰਾ ਬੰਦਾ ਨਹੀਂ ਸੀ, ਬੇਕਸੂਰ ਬੰਦਾ ਨਹੀਂ ਸੀ, ਸੀਪਾ ਖੁਦ ਵੀ ਪੈਸੇ ਖਾਂਦਾ ਸੀ ਤੇ ਨਾਲ ਪੁਲਿਸ ਦਾ ਟੌਂਟ ਵੀ ਸੀ, ਤੇ ਜਿਹੜੀ ਆਸੇ-ਪਾਸੇ ਦੇ ਗਰੁੱਪਾਂ ਤੋਂ ਉਹਨੂੰ ਜਾਣਕਾਰੀ ਮਿਲਦੀ ਉਹ ਅੱਗੇ ਜਾ ਕੇ ਪੁਲਿਸ ਨੂੰ ਸਾਰੀ ਜਾਣਕਾਰੀ ਦੇ ਦਿੰਦਾ ਸੀ। ਇਹ ਇਲਜ਼ਾਮ ਲਾਏ ਨੇ ਗੋਲਡੀ ਬਰਾੜ ਨੇ ਆਪਣੀ ਨਵੀਂ ਜਾਰੀ ਕੀਤੀ ਗਈ ਆਡੀਓ ਦੇ ਵਿੱਚ। ਉਧਰ ਦੁਬਈ ਦੇ ਵਿੱਚ ਅੱਛਾ ਗੋਲਡੀ ਬਰਾੜ ਇਹ ਵੀ ਕਹਿੰਦਾ ਕਿ ਅਸੀਂ ਸੀਪੇ ਨੂੰ ਉੱਥੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਤਾਂ ਦੂਰ, ਕ੍ਰਾਈਮ ਕਰਨ ਦੀ ਬੰਦਾ ਸੋਚ ਵੀ ਨਹੀਂ ਸਕਦਾ। ਦੁਬਈ ਦੁਬਈ ਦਾ ਉਹ ਸ਼ਹਿਰ ਜਿੱਥੇ ਤੁਹਾਨੂੰ ਵੀ ਪਤਾ ਹੈ ਕਿ ਕ੍ਰਾਈਮ, ਛੋਟੇ ਤੋਂ ਛੋਟਾ ਕ੍ਰਾਈਮ ਕਰਨਾ ਵੀ ਬਹੁਤ ਵੱਡਾ ਉੱਥੇ ਜੁਰਮ ਹੁੰਦਾ ਹੈ। ਛੋਟੇ ਤੋਂ ਛੋਟਾ ਕ੍ਰਾਈਮ ਵੀ ਕਰਨ ਤੋਂ ਪਹਿਲਾਂ ਦੁਬਈ ਦੇ ਵਿੱਚ ਬੰਦਾ ਸੌ ਵਾਰ ਸੋਚਦਾ ਹੈ। ਇਸ ਗੱਲ ਦਾ ਜ਼ਿਕਰ, ਹਵਾਲਾ ਦਿੱਤਾ ਹੈ ਗੋਲਡੀ ਬਰਾੜ ਨੇ ਕਿ ਅਸੀਂ ਉਸ ਨੂੰ ਦੁਬਈ ਦੇ ਉਸ ਸ਼ਹਿਰ ਦੇ ਵਿੱਚ ਮਾਰਿਆ ਜਿੱਥੇ ਕ੍ਰਾਈਮ ਕਰਨ ਦੀ ਕੋਈ ਸੋਚ ਵੀ ਨਹੀਂ ਸਕਦਾ। ਗੋਲਡੀ ਬਰਾੜ ਇਸ ਤਰੀਕੇ ਦੇ ਨਾਲ ਦੱਸਣਾ ਚਾਹੁੰਦਾ ਹੈ ਕਿ ਅਸੀਂ ਜੇਕਰ ਕੁਝ ਕਰਨ ਤੇ ਆਈਏ ਤਾਂ ਕਿਤੇ ਵੀ ਬੈਠੇ ਬੰਦੇ ਨੂੰ ਮਰਵਾ ਸਕਦੇ ਆ, ਕਿਤੇ ਵੀ ਕੋਈ ਘਟਨਾ ਨੂੰ ਅੰਜਾਮ ਤੱਕ ਪਹੁੰਚਾ ਸਕਦੇ ਆ। ਤਾਂ ਗੋਲਡੀ ਬਰਾੜ ਦੇ ਇਸ ਵਾਇਸ ਮੈਸੇਜ ਤੋਂ ਬਾਅਦ ਕਿ ਲਾਰੈਂਸ ਬਿਸ਼ਨੋਈ ਦੇ ਲਈ ਖਤਰਾ ਹੈ। ਲਾਰੈਂਸ ਬਿਸ਼ਨੋਈ ਤੋਂ ਇਲਾਵਾ ਉਸ ਦਾ ਭਰਾ ਜਿਹੜਾ ਅਨਮੋਲ ਬਿਸ਼ਨੋਈ, ਜਿਸ ਨੂੰ ਵਿਦੇਸ਼ ਤੋਂ, ਅਮਰੀਕਾ ਤੋਂ ਫੜ ਕੇ ਲਿਆਂਦਾ ਗਿਆ, ਜਿਸ ਨੂੰ ਉੱਥੇ ਦੀ ਸਰਕਾਰ, ਉੱਥੇ ਦੀ ਪੁਲਿਸ ਨੇ ਬਾਕੀ ਨੌਜਵਾਨਾਂ ਦੇ ਨਾਲ ਡਿਪੋਰਟ ਕਰਕੇ ਭਾਰਤ ਭੇਜਿਆ, ਫਿਰ ਐਨ ਆਈ ਏ ਨੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਇਸ ਵੇਲੇ ਰੱਖਿਆ।
ਅਨਮੋਲ ਬਿਸ਼ਨੋਈ ਲਗਾਤਾਰ ਇਹ ਐਪਲੀਕੇਸ਼ਨਾਂ ਪਾ ਰਿਹਾ ਕਿ ਉਸ ਨੂੰ ਸੁਰੱਖਿਆ ਦੀ ਜ਼ਰੂਰਤ ਹੈ। ਜੇਕਰ ਪੁਲਿਸ ਨੂੰ ਉਸ ਨੂੰ ਇੱਧਰੋਂ ਦੂਸਰੀ ਥਾਂ ਤੇ ਲੈ ਕੇ ਜਾਂਦੀ ਹੈ ਤਾਂ ਬੁਲਟ ਪ੍ਰੂਫ ਗੱਡੀ ਤੇ ਉਸਦੇ ਬੁਲਟ ਪ੍ਰੂਫ ਜੈਕਟ ਪਾਈ ਹੋਣੀ ਚਾਹੀਦੀ ਹੈ। ਇੰਨਾ ਖਤਰਾ ਅਨਮੋਲ ਬਿਸ਼ਨੋਈ ਨੂੰ ਹੈ, ਕਿਉਂਕਿ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਨਮੋਲ ਬਿਸ਼ਨੋਈ ਲਾਰੈਂਸ ਬਿਸ਼ਨੋਈ ਦਾ ਭਰਾ ਹੈ। ਉਹੀ ਭਰਾ ਜਿਸ ਨੂੰ ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲਾ ਕਤਲ ਕਾਂਡ ਤੋਂ ਪਹਿਲਾਂ ਹੀ ਇੱਕ ਨਕਲੀ ਪਾਸਪੋਰਟ ਬਣਾ ਕੇ ਵਿਦੇਸ਼ ਭੇਜ ਦਿੱਤਾ ਸੀ। ਕਰੀਬ ਦੋ ਤਿੰਨ ਸਾਲ ਵਿਦੇਸ਼ਾਂ ਦੇ ਵਿੱਚ ਰਿਹਾ ਪੁਲਿਸ ਤੋਂ ਬਚਦਾ ਹੋਇਆ ਤੇ ਆਖਿਰਕਾਰ ਅਮਰੀਕਾ ਦੀ ਪੁਲਿਸ ਦੇ ਹੱਥੀਂ ਲੱਗ ਗਿਆ ਸੀ। ਅਨਮੋਲ ਬਿਸ਼ਨੋਈ ਨੂੰ ਵੀ ਵੱਡਾ ਖਤਰਾ ਹੈ ਤੇ ਇੱਧਰ ਗੋਲਡੀ ਬਰਾੜ ਸਿੱਧਾ ਲਾਰੈਂਸ ਬਿਸ਼ਨੋਈ ਨੂੰ ਹੁਣ ਧਮਕੀ ਦੇ ਰਿਹਾ ਕਿ ਹੁਣ ਤੇਰਾ ਟਾਈਮ ਨੇੜੇ ਆ, ਤੂੰ ਚਾਹੇ ਕਿਤੇ ਵੀ ਬੈਠਾ ਹੋਵੇਂ, ਤੈਨੂੰ ਸਾਡੇ ਤੋਂ ਕੋਈ ਬਚਾ ਨਹੀਂ ਸਕਦਾ। ਸੋ ਇੰਦਰਪ੍ਰੀਤ ਪੈਰੀ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ ਕਿ ਦੋ ਹਜ਼ਾਰ ਦਸ ਦੇ ਵਿੱਚ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਲਾਰੈਂਸ ਬਿਸ਼ਨੋਈ ਦੇ ਨਾਲ ਹੀ ਉਹ ਇਕੱਠੇ ਡੀਏਵੀ ਕਾਲਜ ਚੰਡੀਗੜ੍ਹ ਦੇ ਵਿੱਚ ਐਡਮਿਸ਼ਨ ਉਸਨੇ ਲਈ ਸੀ, ਪਰ ਦੋ ਹਜ਼ਾਰ ਗਿਆਰਾਂ ਆਉਂਦੇ ਆਉਂਦੇ ਮਹਿਜ਼ ਇੱਕ ਸਾਲ ਬਾਅਦ ਹੀ ਉਸ ਦੇ ਉੱਤੇ ਇੱਕ ਪਰਚਾ ਹੋ ਜਾਂਦਾ ਹੈ ਤੇ ਪਰਚੇ ਤੋਂ ਬਾਅਦ ਉਸ ਦੀ ਪੂਰੀ ਜਿਹੜੀ ਜ਼ਿੰਦਗੀ ਆ ਉਹ ਬਦਲ ਜਾਂਦੀ ਹੈ, ਕਿਉਂਕਿ ਇੰਦਰਪ੍ਰੀਤ ਪੈਰੀ ਇੱਕ ਐਸੀ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜਿਸ ਫੈਮਿਲੀ ਦੇ ਵਿੱਚ ਸਾਰੇ ਹੀ ਪੁਲਿਸ ਮੁਲਾਜ਼ਮ ਨੇ। ਉਸ ਦੇ ਫਾਦਰ ਪੁਲਿਸ ਮੁਲਾਜ਼ਮ, ਉਸ ਦੇ ਭਰਾ ਪੁਲਿਸ ਮੁਲਾਜ਼ਮ। ਇੰਦਰਪ੍ਰੀਤ ਪੈਰੀ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਦੱਸਿਆ ਸੀ ਕਿ ਮੈਂ ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਦੇ ਵਿੱਚੋਂ ਆਉਣ ਦੇ ਕਰਕੇ ਮੈਂ ਵੀ ਚਾਹੁੰਦਾ ਸੀ ਕਿ ਮੈਂ ਆਪਣੇ ਪਿਤਾ ਤੇ ਆਪਣੇ ਭਰਾ ਤੋਂ ਵੀ ਵੱਡਾ ਪੁਲਿਸ ਅਫਸਰ ਬਣਾਂ, ਪਰ ਡੀਏਵੀ ਕਾਲਜ ਦੇ ਵਿੱਚ ਆ ਕੇ ਜੋ ਪੋਲਿਟਿਕਸ ਨੇ ਉਸ ਨੂੰ ਮਾਰ ਮਾਰੀ, ਜਿਸ ਤਰੀਕੇ ਦੇ ਨਾਲ ਉਸ ਦਾ ਸ਼ੌਂਕ ਪੋਲਿਟਿਕਸ ਦੇ ਵੱਲ ਗਿਆ, ਉਸ ਵੇਲੇ ਲਾਰੈਂਸ ਬਿਸ਼ਨੋਈ ਵੀ ਵਿਦਿਆਰਥੀ ਆਗੂ ਸੀ, ਜਿਸ ਤਰੀਕੇ ਦੇ ਨਾਲ ਅੱਜ ਵੀ ਬਹੁਤ ਸਾਰੀਆਂ ਰੀਲਾਂ, ਬਹੁਤ ਸਾਰੀਆਂ ਤਸਵੀਰਾਂ ਨਜ਼ਰ ਆਉਂਦੀਆਂ ਨੇ। ਇਹ ਉਹੀ ਸਮਾਂ ਸੀ ਜਦੋਂ ਵਿੱਕੀ ਮਿੱਡੂ ਖੇੜਾ ਨੇ ਲਾਰੈਂਸ ਬਿਸ਼ਨੋਈ ਨੂੰ ਡੀਏਵੀ ਕਾਲਜ ਦਾ ਪ੍ਰਧਾਨ ਬਣਾਇਆ ਸੀ। ਉਸੇ ਵੇਲੇ ਤੋਂ ਇੰਦਰਪ੍ਰੀਤ ਪੈਰੀ ਲਾਰੈਂਸ ਬਿਸ਼ਨੋਈ ਦਾ ਕਰੀਬੀ ਰਿਹਾ। ਹੁਣ ਸਭ ਤੋਂ ਗੱਲ ਅਹਿਮ ਇੰਪੋਰਟੈਂਟ ਗੱਲ, ਜਿਸ ਦੇ ਵਿੱਚ ਜ਼ਿਕਰ ਆਡੀਓ ਦੇ ਵਿੱਚ ਜ਼ਿਕਰ ਕੀਤਾ ਗੋਲਡੀ ਬਰਾੜ ਨੇ ਕਿ ਕਿਸ ਤਰੀਕੇ ਦੇ ਨਾਲ ਪੈਰੀ ਨੂੰ ਧੋਖੇ ਦੇ ਵਿੱਚ ਯਾਰ ਮਾਰ ਕਰਕੇ ਮਰਵਾਇਆ ਗਿਆ। ਮੌਕੇ ਦੇ ਉੱਤੋਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਪਹਿਲਾਂ ਇੱਕ ਐਸਯੂਵੀ ਵਾਈਟ ਰੰਗ ਦੀ ਆਉਂਦੀ ਹੈ ਤੇ ਉਸ ਤੋਂ ਬਾਅਦ ਪੈਰੀ ਦੀ ਕਾਰ ਉਸ ਦੇ ਪਿੱਛੇ ਆ ਕੇ ਰੁਕਦੀ ਹੈ। ਸਾਹਮਣੇ ਖੜੀ ਵਾਈਟ ਰੰਗ ਦੀ ਐਸਯੂਵੀ ਦੇ ਵਿੱਚੋਂ ਇੱਕ ਨੌਜਵਾਨ ਉਤਰਦਾ, ਦੌੜ ਕੇ ਪੈਰੀ ਦੀ ਗੱਡੀ ਦੇ ਵਿੱਚ ਬੈਠਦਾ ਤੇ ਪੈਰੀ ਉਸ ਨੂੰ ਆਪਣੇ ਨਾਲ ਲੈ ਕੇ ਅੱਗੇ ਚਲਿਆ ਜਾਂਦਾ ਤੇ ਥੋੜੀ ਦੂਰ ਅੱਗੇ ਜਾਣ ਤੋਂ ਬਾਅਦ ਹੀ ਉਹੀ ਬੈਠਾ ਕਾਰ 'ਚ ਬੈਠਾ ਨੌਜਵਾਨ ਪੈਰੀ ਦੇ ਧੜਾਧੜ ਕਰਕੇ ਗੋਲੀਆਂ ਮਾਰ ਦਿੰਦਾ ਤੇ ਜਿਸ ਤੋਂ ਬਾਅਦ ਪੈਰੀ ਦੀ ਮੌਤ ਹੋ ਜਾਂਦੀ ਹੈ। ਪੈਰੀ ਨੂੰ ਪੀਜੀਆਈ ਵੀ ਲਿਜਾਇਆ ਜਾਂਦਾ, ਪਰ ਗੋਲੀਆਂ ਲੱਗਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਸਵਾਲ ਇਹ ਆਉਂਦਾ, ਗੋਲਡੀ ਬਰਾੜ ਇੱਥੇ ਜ਼ਿਕਰ ਕਰ ਰਿਹਾ ਕਿ ਪੈਰੀ ਕਿਉਂਕਿ ਗੋਲਡੀ ਬਰਾੜ ਦਾ ਇਸ ਵੇਲੇ ਨਜ਼ਦੀਕੀ ਸੀ, ਪਰ ਉਸ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਦਾ ਉਹ ਕਰੀਬੀ ਦੋਸਤ ਸੀ ਡੀਏਵੀ ਕਾਲਜ ਵੇਲੇ ਦਾ। ਗੋਲਡੀ ਬਰਾੜ ਨੇ ਆਪਣੀ ਇਸ ਆਡੀਓ ਦੇ ਵਿੱਚ ਦੱਸਿਆ ਕਿ ਲਾਰੈਂਸ ਨੇ ਪਹਿਲਾਂ ਖੁਦ ਪੈਰੀ ਨੂੰ ਫੋਨ ਕੀਤਾ। ਜੇਲ੍ਹ ਤੋਂ ਬੈਠ ਕੇ ਉਹ ਕਹਿ ਰਿਹਾ ਕਿ ਲਾਰੈਂਸ ਨੇ ਪੈਰੀ ਨੂੰ ਫੋਨ ਕੀਤਾ, ਪੈਰੀ ਨੂੰ ਉਸ ਦੇ ਵਿਆਹ ਦੀ ਵਧਾਈ ਦਿੱਤੀ। ਇਹ ਵੀ ਇੱਕ ਖਾਸ ਗੱਲ ਹੈ ਕਿ ਪੈਰੀ ਦਾ ਹਲੇ ਇੱਕ ਹਫ਼ਤਾ ਪਹਿਲਾਂ ਹੀ ਵਿਆਹ ਹੋਇਆ ਸੀ। ਪੈਰੀ ਆਮ ਜ਼ਿੰਦਗੀ ਦੇ ਵਿੱਚ ਵਾਪਸ ਮੁੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹੀ ਕਾਰਨ ਸੀ ਕਿ ਪਰਿਵਾਰ ਨੇ ਉਸ ਦਾ ਵਿਆਹ ਕਰਾਇਆ। ਪੈਰੀ ਨੇ ਵੀ ਸਹਿਮਤੀ ਜਤਾਉਂਦੇ ਹੋਏ ਇਸ ਵਿਆਹ ਦੇ ਲਈ ਹਾਮੀ ਭਰੀ, ਵਿਆਹ ਕਰਵਾਇਆ ਤੇ ਇੱਕ ਪਰਿਵਾਰਕ ਜੀਵਨ ਜਿਉਣ ਦੀ ਇੱਛਾ ਰੱਖਦਾ ਸੀ ਪੈਰੀ। ਪਰ ਗੋਲਡੀ ਬਰਾੜ ਕਹਿ ਰਿਹਾ ਕਿ ਲਾਰੈਂਸ ਬਿਸ਼ਨੋਈ ਪਹਿਲਾਂ ਪੈਰੀ ਨੂੰ ਫੋਨ ਕਰਦਾ, ਉਸ ਨੂੰ ਵਿਆਹ ਦੀ ਵਧਾਈ ਦਿੰਦਾ ਤੇ ਉਸ ਨੂੰ ਇਹ ਕਹਿੰਦਾ ਕਿ ਮੈਂ ਇੱਕ ਖਾਸ ਪਰਿਵਾਰਕ ਗੱਲ ਤੇਰੇ ਨਾਲ ਕਰਨੀ ਹੈ ਤੇ ਉਹ ਗੱਲ ਤੇਰੇ ਫੋਨ ਤੇ ਨਹੀਂ ਕੀਤੀ ਜਾ ਸਕਦੀ, ਟੈਪ ਹੋ ਸਕਦੀ ਹੈ। ਫਿਰ ਗੋਲਡੀ ਬਰਾੜ ਦਾਅਵਾ ਕਰਦਾ ਕਿ ਉਸੇ ਫੋਨ ਕਾਲ ਦੇ ਵਿੱਚ ਲਾਰੈਂਸ ਬਿਸ਼ਨੋਈ ਪੈਰੀ ਨੂੰ ਕਹਿ ਰਿਹਾ ਕਿ ਤੂੰ ਇਸ ਜਗ੍ਹਾ ਤੇ ਜਾ, ਉੱਥੇ ਮੇਰਾ ਇੱਕ ਭਰਾ ਆ ਜਿਹੜਾ ਉਹ ਤੈਨੂੰ ਮਿਲੂਗਾ ਤੇ ਉਹ ਤੇਰੇ ਕੋਲ ਬੈਠ ਕੇ ਆਪਣੇ ਫੋਨ ਦੇ ਉੱਤੇ ਮੇਰੇ ਨਾਲ ਤੇਰੀ ਗੱਲ ਕਰਾਊਗਾ, ਫਿਰ ਮੈਂ ਤੇਰੇ ਨਾਲ ਉਹ ਪਰਿਵਾਰਕ ਗੱਲ ਕਰੂੰਗਾ। ਗੋਲਡੀ ਬਰਾੜ ਕਹਿ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਨੇ ਇਸੇ ਤਰੀਕੇ ਦੇ ਨਾਲ ਪੈਰੀ ਦੇ ਨਾਲ ਯਾਰ ਮਾਰ ਕੀਤੀ ਹੈ, ਕਿਉਂਕਿ ਜੇਕਰ ਪੈਰੀ ਨੂੰ ਪਤਾ ਹੁੰਦਾ ਕਿ ਉਸ ਦੇ ਨਾਲ ਕੀ ਹੋਣ ਜਾ ਰਿਹਾ ਤਾਂ ਪੈਰੀ ਉੱਥੇ ਕਦੇ ਵੀ ਨਾ ਜਾਂਦਾ, ਕਿਉਂਕਿ ਲਾਰੈਂਸ ਬਿਸ਼ਨੋਈ ਦਾ ਉਹ ਕਹਿੰਦਾ ਫੋਨ ਆਇਆ, ਉਸ ਨੂੰ ਭਰੋਸੇ ਦੇ ਵਿੱਚ ਲੈ ਕੇ ਉੱਥੇ ਬੁਲਾਇਆ ਗਿਆ। ਲਾਰੈਂਸ ਬਿਸ਼ਨੋਈ ਦਾ ਇੱਕ ਬੰਦਾ ਉਸ ਦੀ ਕਾਰ ਦੇ ਵਿੱਚ ਬੈਠਦਾ, ਕਿਉਂਕਿ ਪੈਰੀ ਨੂੰ ਵੀ ਇਹੀ ਸੀ ਕਿ ਉਹ ਉਸ ਦੇ ਨਾਲ ਗੱਲ ਕਰਾਉਣ ਦੇ ਲਈ ਹੀ ਫੋਨ ਲੈ ਕੇ ਆਇਆ। ਪਰ ਜਿਵੇਂ ਹੀ ਉਹ ਉਸ ਲਾਈਟਾਂ ਤੋਂ ਥੋੜ੍ਹਾ ਜਿਹਾ ਅੱਗੇ ਕਾਰ ਲੈ ਕੇ ਜਾਂਦਾ ਪੈਰੀ, ਤਾਂ ਜਿਹੜਾ ਲਾਰੈਂਸ ਦਾ ਬੰਦਾ ਜਾਂ ਜਿਹੜਾ ਦੱਸਿਆ ਜਾ ਰਿਹਾ ਕਿ ਲਾਰੈਂਸ ਦੇ ਗਰੁੱਪ ਦਾ ਕੋਈ ਇਹ ਬੰਦਾ ਸੀ ਜਿਸ ਨੇ ਕਤਲ ਕੀਤਾ ਗੋਲੀਆਂ ਚਲਾ ਕੇ, ਉਹ ਗੱਡੀ ਦੇ ਵਿੱਚ ਬੈਠਦਾ ਤੇ ਗੱਡੀ ਜਿਵੇਂ ਪੈਰੀ ਅੱਗੇ ਲੈ ਕੇ ਜਾਂਦਾ ਤਾਂ ਉਹ ਇੱਕ ਇੱਕ ਕਰਕੇ ਗੋਲੀਆਂ ਡਰਾਈਵਰ ਸੀਟ ਦੇ ਨਾਲ ਬੈਠ ਕੇ ਤੇ ਡਰਾਈਵਰ ਸੀਟ ਤੇ ਬੈਠੇ ਪੈਰੀ ਨੂੰ ਮਾਰ ਦਿੰਦਾ। ਸੋ ਇੱਥੇ ਪੈਰੀ ਦੀ ਜ਼ਿੰਦਗੀ ਦਾ ਅੰਤ ਹੁੰਦਾ। ਇੱਕ ਉਹ ਨੌਜਵਾਨ ਜਿਹੜਾ ਵਾਪਸ ਆਮ ਧਾਰਾ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰ ਰਿਹਾ ਸੀ, ਆਮ ਜੀਵਨ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਗੈਂਗਵਾਰ ਦੀ ਭੇਟ ਦੇ ਵਿੱਚ ਚੜ੍ਹ ਗਿਆ। ਗੋਲਡੀ ਬਰਾੜ ਹੁਣ ਇੱਥੇ ਲਾਰੈਂਸ ਬਿਸ਼ਨੋਈ ਨੂੰ ਕਸੂਰਵਾਰ ਦੱਸ ਰਿਹਾ। ਕਸੂਰਵਾਰ ਇਸ ਕਰਕੇ ਦੱਸ ਰਿਹਾ ਕਿਉਂਕਿ ਪੈਰੀ ਦੇ ਇਸ ਕਤਲ ਕਾਂਡ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੇ ਜਿਹੜੇ ਕਰੀਬੀ ਨੇ ਆਰਜੂ ਬਿਸ਼ਨੋਈ ਤੇ ਹੈਰੀ ਬਾਕਸਰ, ਹੈਰੀ ਬਾਕਸਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਕਿਹਾ ਇਹ ਜਾਂਦਾ ਹੈ ਕਿ ਜਿਹੜਾ ਸਾਡਾ ਭਰਾ ਸੀਪਾ ਦੁਬਈ ਦੇ ਵਿੱਚ ਤੁਸੀਂ ਮਾਰਿਆ, ਉਸ ਦਾ ਅਸੀਂ ਬਦਲਾ ਲਿਆ। ਪਰ ਗੋਲਡੀ ਬਰਾੜ ਹੋਰ ਤਰੀਕੇ ਨਾਲ ਕਹਿ ਰਿਹਾ ਕਿ ਇੰਦਰਪ੍ਰੀਤ ਪੈਰੀ ਇਸ ਵੇਲੇ ਬੇਸ਼ੱਕ ਮੇਰਾ ਦੋਸਤ ਸੀ, ਕਰੀਬੀ ਸੀ, ਪਰ ਮੇਰੇ ਤੋਂ ਪਹਿਲਾਂ ਉਹ ਲਾਰੈਂਸ ਬਿਸ਼ਨੋਈ ਦਾ ਦੋਸਤ ਸੀ ਤੇ ਲਾਰੈਂਸ ਨੂੰ ਐਸਾ ਨਹੀਂ ਕਰਨਾ ਚਾਹੀਦਾ। ਉਧਰ ਲਾਰੈਂਸ ਬਿਸ਼ਨੋਈ ਦਾ ਜਿਹੜਾ ਗਰੁੱਪ ਹੈ, ਉਹ ਪੋਸਟਾਂ ਦੇ ਵਿੱਚ ਇਹ ਦਾਅਵਾ ਕਰਦਾ ਹੈ ਕਿ ਜਿਹੜਾ ਪੈਰੀ ਸੀ ਉਹ ਇਸ ਵੇਲੇ ਗੋਲਡੀ ਬਰਾੜ ਦੇ ਲਈ ਕੰਮ ਕਰ ਰਿਹਾ ਸੀ। ਗੋਲਡੀ ਬਰਾੜ ਦੇ ਲਈ ਹੀ ਪੈਰੀ ਚੰਡੀਗੜ੍ਹ ਤੇ ਇਸ ਤੇ ਜਾਂ ਟਰਾਈ ਸਿਟੀ ਦੇ ਵਿੱਚ ਮੌਜੂਦ ਜਿਹੜੇ ਕਲੱਬ ਨੇ ਉਹਨਾਂ ਤੋਂ ਪੈਸੇ ਦੀ ਉਗਰਾਹੀ ਕਰਕੇ ਗੋਲਡੀ ਬਰਾੜ ਤੱਕ ਪਹੁੰਚਾਉਂਦਾ ਸੀ। ਇਹ ਦੋਸ਼ ਲਗਾਏ ਨੇ ਲਾਰੈਂਸ ਨੇ ਇੰਦਰਪ੍ਰੀਤ ਪੈਰੀ ਦੇ ਉੱਤੇ। ਤੇ ਦੂਸਰੀ ਇੱਕ ਇਹ ਵਜ੍ਹਾ ਦੱਸੀ ਕਿਉਂਕਿ ਦੁਬਈ ਦੇ ਵਿੱਚ ਜਿਹੜਾ ਉਹਨਾਂ ਦਾ ਸਾਥੀ ਸੀਪਾ ਮਾਰਿਆ ਗਿਆ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਗਰੁੱਪ ਦੇ ਵੱਲੋਂ, ਉਸ ਦਾ ਕਹਿੰਦੇ ਅਸੀਂ ਬਦਲਾ ਲਿਆ। ਤੇ ਹੁਣ ਲੋਕ ਇਹ ਸੋਚ ਰਹੇ ਨੇ, ਲੋਕ ਇਹ ਦੇਖ ਰਹੇ ਨੇ ਕਿ ਆਖਿਰ ਇਹ ਕਿਸ ਤਰੀਕੇ ਦੇ ਨਾਲ ਗੇਮ ਪਲਟੀ ਹੈ। ਉਹ ਗੈਂਗਸਟਰ ਜਿਹੜੇ ਹਮੇਸ਼ਾ ਨਾਲ ਸੀ, ਜਿਨ੍ਹਾਂ ਨੇ ਇਕੱਠੇ ਹੋ ਕੇ ਐਡੀ ਬੜੀ ਸਾਜ਼ਿਸ਼ ਰਚੀ, ਜਿਨ੍ਹਾਂ ਨੇ ਇਸ ਸੁੱਧੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੇ ਲਈ ਉਹ ਦੋਨੋਂ ਇਕੱਠੇ ਤਾਂ ਸੀ, ਪਰ ਇਸ ਦੇ ਨਾਲ ਜੱਗੂ ਭਗਵਾਨਪੁਰੀਆ ਦਾ ਵੀ ਸਾਥ ਲਿਆ ਗਿਆ ਸੀ ਸਿੱਧੂ ਮੂਸੇਵਾਲੇ ਨੂੰ ਕਤਲ ਕਰਨ ਦੇ ਲਈ। ਇੱਥੇ ਹੀ ਗੱਲ ਨਹੀਂ ਮੁੱਕਦੀ। ਬੰਬੀਹਾ ਗੈਂਗ ਜਿਹੜਾ ਦੂਸਰਾ ਇੱਕ ਲਾਰੈਂਸ ਬਿਸ਼ਨੋਈ ਗੈਂਗ ਦਾ ਪਹਿਲਾਂ ਤੋਂ ਹੀ ਐਂਟੀ ਗੈਂਗ ਚੱਲਦਾ ਬੰਬੀਹਾ ਗੈਂਗ, ਉਹ ਵੀ ਲਗਾਤਾਰ ਤਾਕ ਤੇ ਹੈ, ਜਾਂ ਜਿਸ ਤਰੀਕੇ ਦੇ ਨਾਲ ਅਨਮੋਲ ਬਿਸ਼ਨੋਈ ਨੇ ਖਤਰਾ ਜਤਾਇਆ ਸੀ ਉਹ ਇਸੇ ਕਰਕੇ ਸੀ ਕਿਉਂਕਿ ਬੰਬੀਹਾ ਗੈਂਗ ਵੀ ਅਨਮੋਲ ਬਿਸ਼ਨੋਈ ਨੂੰ ਮਾਰਨ ਦੇ ਲਈ ਦੇਖ ਰਿਹਾ, ਮੌਕੇ ਲੱਭ ਰਿਹਾ। ਸੋ ਇਹ ਜਾਨੀ ਦੋਸਤੀ ਤੋਂ ਜਾਨੀ ਦੁਸ਼ਮਣੀ ਤੱਕ ਦਾ ਜਿਹੜਾ ਸਫ਼ਰ ਹੋਇਆ ਇਹਨਾਂ ਦੋਨਾਂ ਨੌਜਵਾਨ ਗੈਂਗਸਟਰਾਂ ਦੇ ਵਿਚਕਾਰ, ਇੱਕ ਵੱਡੇ ਗੈਂਗਵਾਰ ਦੀ ਦੁਨੀਆ ਦੇ ਦੋ ਵੱਡੇ ਇਹ ਚਿਹਰੇ ਬਣ ਚੁੱਕੇ ਨੇ। ਤੇ ਇਹਦਾ ਅੰਜਾਮ ਕੀ ਹੋਊਗਾ? ਕਿ ਇਸੇ ਤਰੀਕੇ ਦੇ ਨਾਲ ਹੁਣ ਇੱਕ ਦੂਸਰੇ ਦੇ ਸਾਥੀਆਂ ਨੂੰ ਮਾਰਿਆ ਜਾਊਗਾ, ਕਿ ਇਸੇ ਤਰੀਕੇ ਦੇ ਨਾਲ ਕੁਝ ਬੇਗੁਨਾਹ ਨੌਜਵਾਨ ਵੀ ਮਾਰੇ ਜਾਣਗੇ? ਕਿਉਂਕਿ ਪੈਰੀ ਨੂੰ ਇਸ ਵੇਲੇ ਦੱਸਿਆ ਜਾ ਰਿਹਾ ਕਿ ਉਹ ਆਮ ਧਾਰਾ ਦੇ ਵਿੱਚ ਵਾਪਸ ਆ ਚੁੱਕਾ ਸੀ। ਹਾਲਾਂਕਿ ਬੇਸ਼ੱਕ ਉਹ ਇੱਕ ਹਿਸਟਰੀ ਸ਼ੀਟਰ ਸੀ, ਬੇਸ਼ੱਕ ਉਸ ਦੇ ਉੱਤੇ ਪਰਚੇ ਦਰਜ ਸੀ ਤੇ ਇਸੇ ਕਰਕੇ ਉਸ ਨੂੰ ਜਿਹੜਾ ਅਸਲੇ ਦਾ ਲਾਇਸੈਂਸ ਆ ਉਹ ਵੀ ਨਹੀਂ ਮਿਲ ਰਿਹਾ ਸੀ, ਪਰ ਇਸ ਵੇਲੇ ਪੈਰੀ ਇੱਕ ਆਮ ਜੀਵਨ ਜੀ ਰਿਹਾ ਸੀ। ਇਹੀ ਕਾਰਨ ਹੈ ਕਿ ਹਫ਼ਤੇ ਪਹਿਲਾਂ ਉਹਨੇ ਵਿਆਹ ਵੀ ਕਰਾਇਆ ਸੀ। ਪਰ ਜਿਸ ਤਰੀਕੇ ਦੇ ਨਾਲ ਉਸ ਦਾ ਕਤਲ ਹੋਇਆ, ਜਿਸ ਤਰੀਕੇ ਦੇ ਨਾਲ ਦੁਬਈ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸਾਥੀ ਸੀਪਾ ਦਾ ਕਤਲ ਹੋਇਆ, ਤੇ ਇਹਨਾਂ ਦੋਨੋਂ ਘਟਨਾਵਾਂ ਨੂੰ ਦੇਖ ਕੇ ਇਹੀ ਲੱਗਦਾ ਕਿ ਹੁਣ ਇਹ ਜਾਨੀ ਦੁਸ਼ਮਣੀ ਦਾ ਸਫ਼ਰ ਲੰਬਾ ਚੱਲੂਗਾ ਤੇ ਹੋ ਸਕਦਾ ਹੈ ਕਿ ਇਸ ਦੇ ਵਿੱਚ ਬਹੁਤ ਸਾਰੀਆਂ ਮਾਵਾਂ ਨੂੰ ਆਪਣੇ ਪੁੱਤ ਗਵਾਉਣੇ ਪੈਣ।